ਦੀ ਆ ਜੀ ਤੇ ਆਹ ਉੱਨੀ ਸੌ ਗਿਆਰਾਂ ਦੀ ਹਵੇਲੀ ਆ ਤੁਹਾਡੀ
ਇਹੀ ਹੈ ਪੁਰਾਣੀ। ਉਦੋਂ ਸੀਮਿੰਟ ਨਵਾਂ ਨਵਾਂ ਆਇਆ ਸੀ ਜਦੋਂ ਨਹਿਰ ਬਣੀ ਹੈ ਨਾ ਉਸ ਤੋਂ ਬਾਅਦ, ਤੇ ਇਹ ਕਿਸੇ ਮੁਸਲਮਾਨ ਕਾਰੀਗਰ ਨੇ ਉਸ ਵੇਲੇ ਬਣਾਈ ਸੀ।
ਜੀ। ਉਹ ਟਾਈਮ
ਕਿਆ ਸੈਂਕੜਿਆਂ ਤੋਂ ਕਿਤੇ ਵੱਧ, ਸੈਂਕੜਾ ਤਾਂ ਇੱਥੇ ਇਕੱਲੀ ਉਹ sapnachoudhary ਉਹ ਕਰ ਗਈ ਸੌ ਦੇ ਕਰੀਬ ਤਾਂ। ਹਾਂਜੀ ਹਾਂ ਹਾਂ।
sapnachoudhary ਗੱਡੀਆਂ ਸੌ ਦੇ ਕਰੀਬ ਤਾਂ ਉੱਨੀ ਸੌ
ਆਪਣੀ ਕੰਸੈਪਟ ਦਾ ਜਿਹੜਾ ਭੁੱਲੇ ਨੇ ਇਹ ਲੋਕ।
ਜੀ
ਅੱਗੇ ਆਪਣਾ ਚਾਰੇ ਪਾਸੇ ਬਿਲਡਿੰਗ ਹੁੰਦੀ ਸੀ ਘਰ ਦੀ, ਵੱਡਿਆਂ ਘਰਾਂ ਦੀ ਲਾ ਲਓ, ਚਾਰੇ ਪਾਸੇ ਬਿਲਡਿੰਗ ਹੋ ਗਈ ਨਾ।
ਜੀ
ਉਹ ਜਿਹੜਾ ਬ੍ਰਹਮ ਸਥਾਨ ਹੈ, ਮਤਲਬ ਸੈਂਟਰ ਹੈ, ਉਸ ਜਗ੍ਹਾ ਤੇ ਆਪਾਂ ਬਣਾ ਰਹੇ ਹਾਂ ਮਕਾਨ ਜਿਹੜਾ ਖਾਲੀ ਚਾਹੀਦਾ ਸੀ। ਤੁਹਾਡੀ ਸਿਕਿਉਰਿਟੀ ਸਭ ਤੋਂ ਵੱਧ ਫਾਇਦੇਮੰਦ ਹੈ। ਤੁਸੀਂ ਬਾਹਰ ਬਣਾਇਆ ਵਾ ਹੋਵੇ ਤੇ ਚਾਰੇ ਪਾਸੇ ਉਹ ਕਾਫੀ ਸ਼ੂਟਿੰਗ ਸੀਗੀ। ਉਹ ਜਿਹੜਾ ਗੀਤ ਬੜਾ ਚੱਲਦਾ, ਪਤਾ ਨਹੀਂ ਕੀ ਹੈ, ਲਹਿੰਗੇ ਤੇ ਸ਼ਰਾਬ ਡੋਲ, ਪਤਾ ਨਹੀਂ ਡੁੱਲ ਗਈ।
ਲਹਿੰਗਾ ਤੇ ਸ਼ਰਾਬ ਤੋਂ
ਹਾਂ, ਉਹ ਉਹ ਇੰਨੇ ਲੋਕ ਭਰਾ ਗਏ ਸੀਗੇ ਕਿ ਇਹ ਥੋੜਾ ਡੈਮੇਜ ਹੋ ਗਈ ਸੀ ਬਿਲਡਿੰਗ। ਮੇਰੇ ਦਾਦਾ ਜੀ ਸੀਗੇ, ਸਾਡੇ ਦਾਦਾ ਜੀ ਸੀਗੇ।
ਤੁਹਾਡਾ ਦਾਦਾ ਜੀ ਸੀਗੇ, ਠੀਕ ਆ। ਤੇ ਫਿਰ
ਪਿੰਡ ਦੀਆਂ ਜਿਸ ਤਰ੍ਹਾਂ ਆਪਣਾ ਹੁੰਦਾ ਸਾਂਝਾ ਘਰ ਸੀ ਇਹ, ਬਰਾਤਾਂ ਲੋਕ ਤਾਰ ਲੈਂਦੇ।
ਅੱਛਾ,
ਪਰ ਫੇਰ ਵੀ ਦੇਖੋ, ਇਹ ਦੇਖੋ ਤੁਸੀਂ, ਇਹ
ਤੇ ਇਹ ਜਿਹੜੇ ਇਹਨਾਂ ਨੂੰ ਫਿਰ ਇਹਨਾਂ ਨੂੰ ਸਿਉਂਕ ਸੌਂਕ ਨਹੀਂ ਪਈ ਜੀ?
ਬਿਲਕੁਲ ਨਹੀਂ, ਇਹ ਬਿਆਰ ਹੈ ਨਾ, ਪਿਓਰ ਬਿਆਰ ਹੈ, ਕਿਤੇ ਵੀ ਨਹੀਂ ਪਈ, ਕਿਤੇ ਵੀ ਨਹੀਂ ਪਈ, ਟੱਚ ਵੀ ਨਹੀਂ ਕੀਤਾ ਸੀ। ਹੋ ਗਏ। ਮੈਂ ਆਪਣੀ ਜ਼ਮੀਨ ਵਿੱਚ ਜੰਗਲ ਲਾਇਆ ਮੇਰੇ, ਮੈਂ ਇੱਕ ਮੁੱਠੀ ਅਨਾਜ ਨਹੀਂ ਪੈਦਾ ਆਪ ਕਰਦਾ।
ਅੱਛਾ, ਇਹਦਾ ਕੀ ਕੰਸੈਪਟ?
ਜੰਗਲ ਹੈ ਸਾਰੇ ਜੰਗਲ ਜਾ ਕੇ ਦੇਖੋਗੇ। ਇਹਦਾ ਕੰਸੈਪਟ ਇਹੋ, ਜੰਗਲ ਦੀ ਮੈਨੂੰ ਲੋੜ ਰਹੀ ਹੈ, ਪਰ ਇਹ ਯੁੱਗ ਐਸਾ ਜਦ ਜੰਗਲ ਨੂੰ ਮੇਰੀ ਲੋੜ ਪਈ ਹੈ। ਹੁਣ ਸਾਡੀ ਲੋੜ ਪੈ ਗਈ। ਜੇ ਤੁਸੀਂ ਜਲੀਲ ਹੋਣਾ ਹੈ, ਜੇ ਤੁਸੀਂ ਜ਼ਿੰਦਗੀ ਦਾ ਹਰ ਪਾਪ ਕਰਨਾ ਹੈ, ਜੇ ਤੁਸੀਂ ਨੈਤਿਕਤਾ ਖੋਣੀ ਹੈ, ਤਾਂ ਤੁਸੀਂ ਰਾਜਨੀਤੀ ਤੁਹਾਨੂੰ ਫਿੱਟ ਰਹੇਗੀ, ਅਦਰਵਾਈਜ਼ ਨਹੀਂ।
ਇਹ ਜੱਦੀ ਹਵੇਲੀ ਹੈ ਤੁਹਾਡੀ
ਹਾਂਜੀ, ਇਹਦੇ ਵਿੱਚ ਹੇਠਾਂ ਕਾਫੀ ਜ਼ਿਆਦਾ ਕਮਰੇ ਨੇ, ਦਸ ਪੰਦਰਾਂ ਕਮਰੇ ਨੇ, ਵੱਡੇ ਬਰਾਮਦੇ ਨੇ, ਇੰਨੇ ਹੀ ਉੱਤੇ ਨੇ।
ਜੀ? ਜੀ
ਉਹਦੇ ਬਾਅਦ ਜਿਹੜਾ ਤੁਸੀਂ ਦੇਖੋਗੇ ਆਹ ਸਾਡੀ ਹੈ ਜੇ, ਇਹ ਤਾਂ ਉੱਨੀ ਸੌ ਪੰਜਾਹ ਦੀ ਹੈ, ਆਹ ਬਾਅਦ ਵਿੱਚ ਐਡੀਸ਼ਨ ਹੈ ਜੀ, ਆਹ ਉੱਨੀ ਸੌ ਗਿਆਰਾਂ ਦੀ ਹੈ।
ਜੀ।
ਇਹ
ਅੱਛਾ, ਆ ਉੱਨੀ ਸੌ ਪੰਜਾਹ ਦੀ ਹੈ ਜੀ ਤੇ ਆ ਉੱਨੀ ਸੌ ਗਿਆਰਾਂ ਦੀ ਹਵੇਲੀ ਹੈ ਤੁਹਾਡੀ
ਇਹੀ ਹੈ ਪੁਰਾਣੀ। ਉਦੋਂ ਸੀਮਿੰਟ ਨਵਾਂ ਨਵਾਂ ਆਇਆ ਸੀ ਜਦੋਂ ਨਹਿਰ ਬਣੀ ਹੈ ਨਾ ਉਸ ਤੋਂ ਬਾਅਦ, ਤੇ ਇਹ ਕਿਸੇ ਮੁਸਲਮਾਨ ਕਾਰੀਗਰ ਨੇ ਉਸ ਵੇਲੇ ਬਣਾਈ ਸੀ, ਤੇ ਇਹਦੇ ਉੱਤੇ ਬਹੁਤ ਜ਼ਿਆਦਾ ਸ਼ੂਟ ਹੋਏ ਨੇ।
ਜੀ। ਉਹ ਟਾਈਮ
ਇਹ ਅੰਦਰੋਂ ਦੇਖੋ ਬਹੁਤ ਉਚਾਈ ਤੇ ਬਿਲਡਿੰਗ ਹੈ ਇਹਦੀ, ਤੇ ਦਰਵਾਜ਼ੇ ਵਗੈਰਾ ਉਹਦੇ ਓਰੀਜਨਲ ਨੇ ਉਦੋਂ ਦੇ ਹੀ
ਨਹੀਂ, ਉਦੋਂ ਫਿਰ ਭਰਤ ਪਾ ਕੇ ਉੱਚੀ ਕੀਤੀ ਤੇ ਮੰਨ ਲਾ ਉਦੋਂ ਦੀ ਇੰਨੀ ਉੱਚੀ ਹੈ।
ਕਰੀ ਹੋਏ। ਉਦੋਂ ਅਸੀਂ ਤਾਂ ਜੰਮੇ ਨਹੀਂ ਸੀ।
ਨਹੀਂ ਨਹੀਂ, ਮੈਂ ਪੁੱਛਦਾ ਤੁਹਾਨੂੰ ਭਰਤ ਪਾਉਣੀ ਪਈ ਤੇ ਹਜੇ ਤੱਕ ਵੀ ਤਾਂ ਇਹ ਤੁਹਾਡੇ ਚੱਲਦਾ
ਹਾਂ ਨਾ, ਅਸੀਂ ਨਹੀਂ ਪਾਇਆ ਕੁਛ ਵੀ ਇਹਦੇ ਵਿੱਚ, ਇਹ ਐਜ਼ it is ਹੈ।
ਉੱਨੀ ਸੌ ਗਿਆਰਾਂ ਦੇ ਵੇਲੇ। ਤੇ ਆਹ ਜਿਹੜੇ ਦਰਵਾਜ਼ੇ ਆ ਜੀ, ਫਿਰ ਇਹ ਉਦੋਂ ਦੇ ਲੱਗੇ ਆ ਸਾਰੇ?
ਹਾਂਜੀ, ਜੇ ਹਾਂ, ਇਹ ਉਦੋਂ ਦੇ ਹੀ ਆ ਸਾਰੇ। ਆ ਤੁਸੀਂ ਦੇਖੋਗੇ ਮੇਰੇ ਪਾਸ ਦਸ ਬਾਰਾਂ ਸੰਦੂਕ ਨੇ, ਕੋਈ ਵੀ ਕਿਸੇ ਸੰਦੂਕ ਨੂੰ ਉਹ ਇਹ ਆ ਦੇਖੋ ਜੀ, ਇਹ ਇੱਥੇ ਆਮ ਸ਼ੂਟ ਸ਼ਾਟ ਚੱਲਦੇ ਰਹਿੰਦੇ ਨੇ। ਮੇਰਾ ਖਿਆਲ ਹੈ ਸੈਂਕੜੇ ਸ਼ੂਟ, ਕਿਆ ਸੈਂਕੜਿਆਂ ਤੋਂ ਕਿਤੇ ਵੱਧ, ਸੈਂਕੜਾ ਤਾਂ ਇੱਥੇ ਇਕੱਲੀ ਉਹ sapnachoudhary ਉਹ ਕਰ ਗਈ ਸੌ ਦੇ ਕਰੀਬ ਤਾਂ।
ਕਿਆ ਬਾਤ,
ਹਾਂਜੀ ਹਾਂ ਹਾਂ।
sapnachoudhary ਗੱਡੀਆਂ ਸੌ ਦੇ ਕਰੀਬ ਤਾਂ ਉੱਨੀ ਸੌ ਗਿਆਰਾਂ ਦੇ ਵਿੱਚ ਮਤਲਬ ਗਾਡਰਾਂ ਵਾਲੇ ਜਿਵੇਂ ਆਪਾਂ ਕਹੀਏ ਡਾਟ ਹੁੰਦੀ ਸੀਗੀ।
ਉੱਪਰ ਡਾਟ ਹੁੰਦੀ ਸੀ। ਹਾਂਜੀ
ਕਿਆ ਪਤਾ ਜਦੋਂ ਮੰਨ ਲਓ ਸਾਰੇ ਪਿੰਡ ਬਾਲਿਆਂ ਤੇ ਛੱਤਾਂ ਹੁੰਦੀਆਂ ਸੀ ਤੁਹਾਡੇ ਉਹ ਟਾਈਮਾਂ ਦੇ ਵਿੱਚ ਜਿਹੜੇ ਗਾਡਰ ਤੇ ਨਵਾਂ ਨਵਾਂ ਸੀਮੈਂਟ ਤੁਹਾਡੇ ਘਰੇ ਲੱਗਿਆ ਉਹ ਟਾਈਮਾਂ ਦੇ ਵਿੱਚ।
ਹਾਂਜੀ, ਆਹ ਦੇਖੋ, ਇਹ ਇੱਟਾਂ ਦੀ ਹੁੰਦੀ ਸੀ ਡਾਟ ਸਿਰਫ, ਇਹ ਦੇਖੋ ਸਿਰਫ ਆਇਓ ਖੜੀ ਇੱਟਾਂ ਦੇ ਉੱਤੇ।
ਅੱਛਾ, ਆਹ ਡਾਟ ਕੱਲੀ ਇੱਟਾਂ ਦੀ, ਕਿਆ ਬਾਤ ਹੈ। ਵਾਕਈ ਗੱਲ ਆ, ਜਿਵੇਂ ਕਹਿੰਦੇ ਪੁਰਾਣੇ ਚੀਜ਼ਾਂ 'ਚ, ਪੁਰਾਣੀਆਂ ਖੁਰਾਕਾਂ 'ਚ।
ਲੋਕ ਲੈਂਟਰ ਪਾਉਂਦੇ ਨੇ, ਕੋਈ ਸਰੀਆ ਨਹੀਂ, ਕੋਈ ਕੁਛ ਨਹੀਂ, ਇਹਦੇ ਉੱਤੇ ਹੀ ਖੜੀ ਹੈ।
ਇੱਟਾਂ ਫਸਾ ਕੇ ਉਹਨਾਂ ਵਿੱਚ ਹੀ ਖੜੀ ਹੈ।
ਬਿਲਕੁਲ। ਤੇ ਸੰਦੂਕ ਫਿਰ ਇਹ ਇਹ
ਇਹ ਪੁਰਾਣੇ ਨੇ ਬਹੁਤ ਨੇ ਜੀ, ਮੈਂ ਤਾਂ ਇਹ ਤਾਂ ਇੱਕ ਮੇਰੀ ਕਲੈਕਸ਼ਨ ਹੈ, ਕੁਛ ਘਰ ਦੇ ਨੇ, ਘਰ ਦੇ ਬਹੁਤ ਕੁਛ ਹੈ।
ਕੁਝ ਘਰ ਦੇ ਨੇ, ਕੁਝ ਖਰੀਦ ਵੀ ਲੈਂਦੇ ਹੋਏ ਜੇ ਮਿਲਦੇ ਕਿਤੋਂ।
ਹਾਂ ਜੀ, ਜਿੰਨੇ ਪਏ ਨੇ ਇਹ ਇਹੀ ਤਾਂ ਸੱਭਿਆਚਾਰ ਸੀ ਜੀ ਮੁੜ ਕੇ। ਤੇ
ਤੇ ਇਹਨਾਂ ਚੀਜ਼ਾਂ ਤੋਂ ਜਿਵੇਂ ਜਿਵੇਂ ਮੰਨ ਲਓ ਤੁਹਾਨੂੰ ਕੀ ਲੱਗਦਾ ਜਿਹੜਾ ਕੋਠੀਆਂ ਵਾਲਾ ਕੰਮ ਜਾਂ ਜਿਹੜਾ ਪੰਜਾਬ ਦੇ ਵਿੱਚ ਆਇਆ ਇਹ ਚੰਗਾ ਸੀਗਾ ਤੇ ਆਹ ਚੰਗਾ ਸੀਗਾ?
ਨਹੀਂ, ਇਹ ਇਹ ਚੰਗਾ ਹੁਣ ਵੀ ਲੋਕ ਬਣਾਉਂਦੇ ਨੇ।
ਨਹੀਂ, ਹੁਣ ਤਾਂ ਮੁੜਿਆ ਹਵੇਲੀਆਂ ਵਾਲੇ ਪਾਸੇ।
ਬੇਸਿਕ ਕਨਸੈਪਟ ਨਹੀਂ ਲੋਕਾਂ ਨੂੰ ਪਤਾ।
ਹਾਂ,
ਆਓ ਆਪਾਂ ਪੰਜਾਬ ਨੂੰ ਇੱਕ ਕਨਸੈਪਟ ਦਿੰਦੇ। ਮੈਂ ਇੱਧਰ ਆਓ ਜੀ, ਉਹ ਪੁਰਾਣਾ ਚੁਬਾਰਾ ਉਹ ਵੀ ਸਾਡੇ ਆਪਣਾ ਹੈ, ਕਿਸੇ ਰਿਸ਼ਤੇਦਾਰ ਪਾਸ ਉਹਨੂੰ ਜਿਹੜੇ ਉਹ ਚੁਬਾਰੇ ਸੀ ਇਸ ਤਰ੍ਹਾਂ ਚਾਰੇ,
ਆ ਜਾਓ ਆਪਾਂ ਨਾਲ ਨਾਲ ਤਾਂ ਵੀ ਦਿਖਾ ਦਿੰਦੇ ਹਾਂ, ਉੱਥੋਂ ਸਾਰੇ ਆ ਵੀ ਜਾਣਾ। ਇੱਧਰ ਖੁੱਲਾ ਜੀ ਆਪਣਾ,
ਚਾਹੇ ਉੱਪਰ ਤਾਂ ਛੱਤ ਆ ਜਾਣੀ। ਹਾਂ ਚਲੋ ਇੱਧਰੋਂ ਹੇਠਾਂ ਕਰ ਲੈਂਦੇ। ਹਾਂ ਤੇ
ਇੱਥੇ ਦੇਖ ਲੈਂਦੇ ਆ। ਮੰਨ ਲਓ ਜਿਵੇਂ ਦਮਨ ਇੱਥੋਂ ਮਾੜਾ ਦਿਖਾਈ। ਅੱਛਾ, ਉਹ ਚੁਬਾਰੇ ਦੀ ਗੱਲ ਕਰਦੇ ਹੋ ਤੁਸੀਂ।
ਹਾਂ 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 ਇਹ ਮੇਰਾ ਬਚਪਨ ਸਾਡਾ ਉੱਥੇ ਉਹਨਾਂ ਚੁਬਾਰਿਆਂ 'ਚ ਗੁਜ਼, ਹੁਣ ਇੱਕ ਰਹਿ ਗਿਆ, ਪਹਿਲਾਂ ਅੱਗੇ ਸੀਗੇ, ਅੱਗੇ ਕਈ ਚੁਬਾਰੇ ਸੀਗੇ, ਕਈ ਜ਼ਿਆਦੇ, ਤੇ ਉਹ ਤੋਂ ਬਾਅਦ ਇਹ ਰਹਿ ਗਿਆ।
ਅੱਛਾ, ਠੀਕ ਹੈ
ਮੈਂ ਤੁਹਾਨੂੰ ਦੱਸਦਾ ਪੰਜਾਬ ਨੂੰ ਕਿਸ ਕਨਸੈਪਟ ਦਾ ਨਹੀਂ ਪਤਾ।
ਜੀ।
ਪੰਜਾਬ ਨੂੰ ਇੱਕ ਕਨਸੈਪਟ ਦਾ ਜਿਹੜਾ ਭੁੱਲੇ ਨੇ ਇਹ ਲੋਕ।
ਜੀ
ਅੱਗੇ ਆਪਣਾ ਚਾਰੇ ਪਾਸੇ ਬਿਲਡਿੰਗ ਹੁੰਦੀ ਸੀ ਘਰ ਦੀ, ਵੱਡਿਆਂ ਘਰਾਂ ਦੀ ਲਾ ਲਓ, ਚਾਰੇ ਪਾਸੇ ਬਿਲਡਿੰਗ ਹੋ ਗਈ ਨਾ, ਉਹ ਬਿਲਡਿੰਗ ਦੇ ਅੰਦਰ ਵਿਹੜਾ ਹੁੰਦਾ ਸੀ।
ਜੀ,
ਇਹਨੂੰ ਆ ਜਿਹੜਾ ਆਪਾਂ ਕਹਿੰਦੇ ਵਿਹੜਾ, ਆਪਾਂ ਖੜੇ ਹਾਂ, ਇਹ ਵਿਹੜਾ ਚਾਰੇ ਪਾਸੋਂ ਜਦੋਂ ਆਪਾਂ ਸਿਕਿਉਰ ਹੁੰਦੇ ਸੀ ਤੇ ਉਹਦੇ ਕੌਨਫੀਡੈਂਸ ਵੱਧਦਾ ਸੀ।
ਜਿਵੇਂ ਹੁਣ ਆਪਾਂ ਖੜੇ ਆ ਵੀਰੇ ਜੀ।
ਉਹ ਵਿਹੜਾ ਸਿਸਟਮ ਬਣਾ। ਹੁਣ ਕਿਆ ਹੋਇਆ, ਦਰਮਿਆਨ ਕੋਠੀ ਆ ਗਈ, ਇੱਥੇ ਲਾਉਣ ਬਣ ਗਿਆ, ਇੱਥੇ ਬਣ ਗਿਆ, ਜਦੋਂ ਜੀਪਾ ਜ਼ਮੀਨ ਆ ਉਹ ਸੱਜੇ ਖੱਬੇ ਬਣਾ ਦਿੰਦੇ ਨੇ। ਹੁਣ ਜਿਹੜਾ ਬ੍ਰਹਮ ਸਥਾਨ ਹੈ, ਮਤਲਬ ਸੈਂਟਰ ਹੈ, ਉਸ ਜਗ੍ਹਾ ਤੇ ਆਪਾਂ ਬਣਾ ਰਹੇ ਹਾਂ ਮਕਾਨ ਜਿਹੜਾ ਖਾਲੀ ਚਾਹੀਦਾ ਸੀ।
ਜੀ।
ਜਿੱਥੇ ਖਾਲੀ ਹੈ ਜੇ ਮਕਾਨ, ਹੁਣ ਤੁਸੀਂ ਇਹਦੇ ਸਿਰਫ ਇਹੀ ਗੱਲ ਹੈ, ਇਸ ਮਕਾਨ ਨੇ ਸਾਨੂੰ ਕਰੋੜਾਂ ਦਿੱਤਾ ਹੋਏਗਾ। ਮੈਂ ਤੁਹਾਨੂੰ ਇਹ ਵੈਸੇ ਦੱਸ ਰਿਹਾ ਹੁਣ ਸਾਲਾਂ ਵਿੱਚ ਹੀ ਇਹ ਆ ਚਾਰੇ ਪਾਸਿਓਂ ਘੁੰਮ ਕੇ ਜੇ ਦੇਖ, ਇਹ ਇਹ ਕਨਸੈਪਟ ਕਰਕੇ ਵਧੀਆ ਲੱਗ ਰਿਹਾ, ਇਹ ਵਧੀਆ ਚਾਰੇ ਹੋਰ ਇਹਦੇ ਵੀ ਆਹੀ ਇੱਟਾਂ ਨੇ ਜੀ, ਉਹ ਤਾਂ ਇੱਟ ਇੱਧਰ ਨੂੰ ਲਾ ਦਿਓ, ਇੱਧਰ ਨੂੰ ਲਾ ਦਿਓ, ਗੱਲ ਇਹ ਨਹੀਂ ਹੁੰਦੀ ਬਹੁਤੀ। ਤੇ ਉਹ ਇਸ ਲਈ ਇਹ ਕਨਸੈਪਟ ਹੈ ਜਿਹੜਾ ਪੰਜਾਬ 'ਚ ਹੁਣ ਵੀ ਫਾਇਦੇਮੰਦ ਰਹੇਗਾ। ਤੁਹਾਡੀ ਸਿਕਿਉਰਿਟੀ ਲਈ ਸਭ ਤੋਂ ਵੱਧ ਫਾਇਦੇਮੰਦ ਇਹ ਹੈ। ਤੁਸੀਂ ਬਾਹਰ ਬਣਾਇਆ ਵਾ ਹੋਵੇ ਤੇ ਚਾਰੇ ਪਾਸੇ ਉਹ ਕਵਰ ਹੋਵੇ, ਲੋਕ ਕੁਛ ਇੱਕ ਲੋਕ ਕਰਨ ਲੱਗ ਪਏ। ਪਰ ਹੁਣ ਵੀ ਜਿਹੜਾ ਹਵੇਲੀਆਂ ਦਾ ਕਨਸੈਪਟ ਲੈ ਰਹੇ ਉਹ ਗਲਤ ਲੈ ਰਹੇ ਨੇ।
ਅੱਛਾ, ਉਹਦੇ 'ਚ ਕੀ ਕਮੀ ਆ ਅੱਜ ਉਹਦੇ
ਉਹ ਉਹ ਸਾਰਾ ਬਿਲਡਿੰਗ ਬਣਾਉਂਦੇ ਨੇ, ਖਾਲੀ ਜਗ੍ਹਾ ਆਲੇ ਦੁਆਲੇ, ਉਹਦੇ ਦਰਮਿਆਨ ਖਾਲੀ ਜਗ੍ਹਾ ਨਹੀਂ, ਸੈਂਟਰ ਖਾਲੀ ਨਹੀਂ ਹੈ।
ਜਿਸ ਤਰ੍ਹਾਂ ਤੁਹਾਡਾ ਇਹ ਕੰਸੈਪਟ
ਹਾਂ, ਅੱਗੇ ਅੱਗੇ ਸਾਰੀਆਂ ਹਵੇਲੀਆਂ ਵੀ ਸੈਂਟਰ ਖਾਲੀ ਹੁੰਦਾ ਸੀ, ਉਹ ਬਾਹਰੋਂ ਦਿਖਦਾ ਹੁੰਦਾ ਅਗਲਾ ਕਹਿੰਦਾ ਕਿੱਥੇ ਨੂੰ ਦਰਵਾਜ਼ਾ, ਇੱਕ ਦਰਵਾਜ਼ਾ ਹੁੰਦਾ ਸੀ ਜਾਂ ਦੋ ਦਰਵਾਜ਼ੇ ਹੁੰਦੇ ਸੀ ਤੇ ਸਾਈਡਾਂ ਖਾਲੀ, ਉੱਚੀਆਂ ਪਿੱਛੇ ਕੰਧਾਂ, ਮਤਲਬ ਚੁਬਾਰੇ ਬਣ ਜਾਂਦੇ ਸੀ।
ਕਿਆ?
ਇਹ ਕਨਸੈਪਟ ਹੈ ਜੀ ਜਿਹੜਾ ਕਿ ਲੋਕਾਂ ਨੂੰ ਹੁਣ ਦੇ ਲਈ
ਜਦੋਂ ਮੈਂ ਇੱਕ ਗੱਲ ਜਦੋਂ ਵੱਡੇ ਵੱਡੇ ਮਹਿਲਾਂ ਦੀ ਆਪਾਂ ਸਟੋਰੀ ਕਵਰ ਕਰਦੇ, ਜਿਵੇਂ ਆਹ ਜਿਹੜਾ ਚੀਜ਼ਾਂ ਬਣਾਈਆਂ ਤੁਸੀਂ ਨਾ, ਮੰਨ ਲਓ ਆਪਾਂ ਅੱਗੇ ਛੋਟੇ ਛੋਟੇ ਰੌਸ਼ਨਦਾਨ ਜੇ ਰੱਖੇ ਆ।
ਆ। ਇਹ ਇਹ ਵੀ ਇਹਦਾ ਹੁਣ ਬਣਾਇਆ ਨਾ ਜਿਹੜਾ ਬਣਾਏ ਨੇ ਇਹ ਜਾਲੀਆਂ, ਕਿਉਂਕਿ ਐਕਚੁਅਲੀ ਦਲਜੀਤ ਦੀ ਇੱਥੇ ਸ਼ੂਟਿੰਗ ਸੀਗੀ, ਉਹ ਜਿਹੜਾ ਗੀਤ ਬੜਾ ਚੱਲਦਾ, ਪਤਾ ਨਹੀਂ ਕੀ ਆ, ਲਹਿੰਗੇ ਤੇ ਸ਼ਰਾਬ ਡੋਲ ਪਤਾ ਨਹੀਂ ਡੁੱਲ ਗਈ।
ਅੱਛਾ, ਬਾਅਦ 'ਚ ਬਣਾਇਆ ਜੀ, ਲਹਿੰਗਾ ਤੇ ਸ਼ਰਾਬ ਡੋਲ।
ਹਾਂ, ਉਹ ਉਹ ਇੰਨੇ ਲੋਕ ਭਰਾ ਗਏ ਸੀਗੇ ਕਿ ਇਹ ਥੋੜਾ ਡੈਮੇਜ ਹੋ ਗਈ ਸੀ ਬਿਲਡਿੰਗ।
ਅੱਛਾ
ਮੈਂ ਬਿਲਡਿੰਗ ਨੂੰ ਹੁਣ ਵੈਸੇ ਹੀ ਆਹੀ ਆਪੇ ਡਿਜ਼ਾਈਨ ਦੇ ਦਿੱਤਾ, ਕਿਉਂਕਿ ਨਹੀਂ ਤਾਂ ਗਿਰ ਸਕਦੀ ਸੀ।
ਜੀ, ਠੀਕ ਹੈ,
ਪੁਰਾਣੀ ਬਿਲਡਿੰਗ ਹੈ, ਡਾਟ ਲੱਗੀ ਵੀ ਹੈ ਸਿਰਫ ਇਹ ਤੇ, ਉਹਦੇ ਕਰਕੇ ਹੋਇਆ ਇਹ।
ਮੰਨ ਲਾ ਜਿਹੜਾ ਹੈਗਾ ਲਹਿੰਗੇ ਦੇ ਸ਼ਰਾਬ ਡੋਲੂ, ਉਹਦੇ ਕਰਕੇ ਇਹ ਚੀਜ਼ਾਂ ਹੋਈਆਂ।
ਹਾਂ ਨਾਲ, ਹਾਂ ਨਹੀਂ ਉਹਦਾ ਇੱਕ ਤਾਂ ਨਹੀਂ ਉੱਥੇ ਤਾਂ ਚਲੋ ਗੀਤ ਤਾਂ ਸੈਂਕੜੇ ਹੋਏ ਨੇ ਇੱਥੇ।
ਤੇ ਜਿਹੜੇ ਆਹ ਜਿਹੜੇ ਆਪਾਂ ਰੌਸ਼ਨਦਾਰਾਂ ਦੀ ਥਾਂ ਤੇ ਤੁਸੀਂ ਆਹ ਚੀਜ਼ਾਂ ਲਾਈਆਂ ਜੀ ਲੱਕੜ ਦੀਆਂ, ਇਹ ਇਹਦਾ ਕੀ ਕਨਸੈਪਟ ਹੈ?
ਇਹ ਇਹ ਪਹਿਲਾਂ ਜਾਲੀ ਸੀ, ਇਹ ਮੈਂ ਬਾਅਦ ਚ ਲਾ ਹੁਣ ਲਾਈਆਂ ਨੇ। ਇਹ ਜਾਲੀ ਡਿਜ਼ਾਈਨ ਇਹ ਪੁਰਾਣਾ ਹੈ, ਪਰ ਮੈਂ ਉੱਪਰੋਂ ਇਹਨੂੰ ਕਵਰ ਕੀਤਾ ਹੈ।
ਅੱਛਾ, ਦੇਖ ਜਿਵੇਂ ਤੁਹਾਡਾ ਲਿਖਿਆ ਹੋਇਆ hawali maagarsingh, Maghar Singh ਫਿਰ ਤੁਹਾਡੇ ਦਾਦਾ ਜੀ ਸੀਗੇ, ਠੀਕ ਆ।
ਮੇਰੇ ਦਾਦਾ ਜੀ ਸੀਗੇ, ਸਾਡੇ ਦਾਦਾ ਜੀ ਸੀਗੇ।
ਤੇ ਫਿਰ ਮੰਨ ਲਓ ਉਹਨਾਂ ਦਾ ਜਿਹੜਾ ਹੈਗਾ ਨਾਲ ਨਾਲ ਚੱਲੀ ਨਾ, ਤੇ ਜਿਹੜੇ ਰੂਮ ਨੰਬਰ ਇੱਕ ਸੌ ਪੰਜ ਜਿਵੇਂ ਲਿਖੀ ਬੈਠੇ ਹੋ।
ਇਹ ਤਾਂ ਉਹਨਾਂ ਦੀ ਮੁੰਡਿਆਂ ਨੇ ਜਿਹੜੇ ਕੰਮ ਕਰਨ ਵਾਲੇ ਯਾਦ ਰੱਖਣ ਲਈ ਲਿਖ ਦਿੰਦੇ ਨੇ, ਕੋਈ ਬਾਹਰ ਵੀ ਬਣਾਏ ਹੋਏ ਸੀਗੇ।
ਅੱਛਾ, ਮੈਂ ਤਾਂ ਕਿਹਾ ਕਈ ਵਾਰੀ ਕਿਤੇ ਹਵੇਲੀ ਦੇ ਕਮਰੇ ਹੀ ਇੰਨੇ ਆ ਕਿ ਬਾਅਦ ਦੇ ਵਿੱਚ ਕਿਸੇ ਚੀਜ਼
ਨਹੀਂ ਨਹੀਂ ਨਹੀਂ, ਆ ਆ ਆ ਸਾਡੀ ਪੁਰਾਣੀ ਹੈ ਸਾਰੀ। ਹੁਣ ਆ ਜਿਹੜੀ ਇਹ ਚਿਪਸ ਵਗੈਰਾ ਹੀ ਦੇਖੋ, ਅੱਜ ਤੋਂ ਇਹ ਹੁਣ ਉੱਨੀ ਸੌ ਪੰਜਾਹ ਦੀ ਹੈ ਤੇ ਹਾਂ ਪਝੱਤਰ ਸਾਲ ਪਹਿਲਾਂ ਕੋਈ ਸੋਚ ਨਹੀਂ ਸਕਦਾ, ਕੋਈ ਮਸ਼ੀਨ ਨਹੀਂ ਸੀ, ਕੁਛ ਨਹੀਂ ਸੀ।
ਆਹ ਫਰਸ਼ ਤੇ ਬਿਲਕੁਲ ਲੈਵਲ ਦੇ ਵਿੱਚ ਹੈ ਨਾ ਜਮਾਂ, ਜੇ ਪਾਣੀ ਡੋਲ ਕੇ ਤਾਂ ਉਥੋਂ ਸਿੱਧਾ ਇੱਥੇ।
ਹਾਂ ਬਿਨ ਨਹੀਂ, ਇਹ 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 ਦੇਖੋ ਉਦੋਂ ਦੇ ਬਰਾਂਡੇ ਵਗੈਰਾ ਨੇ ਜਿਹੜੇ ਇਹਦਾ ਰੂਮਸ ਨੇ ਨਾ, ਇਹ ਆਹ ਦੇਖੋ ਇਹ।
ਕਿਆ ਬਾਤ ਆ। ਅੱਛਾ, ਉੱਥੇ ਹੀ ਨਿਕਲਿਆ ਇਹ, ਸਹੀ ਗੱਲ ਹੈ।
ਹਾਂ
ਇੱਥੋਂ ਜਦੋਂ ਸ਼ੁਰੂ ਕੀਤਾ ਸੀ ਤੇ ਆਹ ਜਿਹੜਾ ਹੈਗਾ ਆਪਾਂ ਗੱਲ ਕਰੀਏ ਇੱਥੇ ਕੰਧਾਂ ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ, ਜਦੋਂ ਅਸੀਂ ਢਾਂਗਾ ਮੈਂ ਦੇਖਿਆ ਛੋਟੇ ਹੁੰਦੇ ਨੇ ਵੀ ਦਰਵਾਜ਼ਾ ਮਤਲਬ ਆਪਣੇ ਦਰਵਾਜ਼ੇ ਸੀਗੇ ਜਾਂ ਉਹਨਾਂ ਦੇ ਐਡੇ ਐਡੀਆਂ ਚੌੜੀਆਂ ਕੰਧਾਂ ਸੀ, ਉਹ ਵੀ ਇਹ ਵੀ ਉਹਨਾਂ ਹੀ ਹੈ।
ਹਾਂ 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 ਇਹ ਵੀ ਇਸ ਤਰ੍ਹਾਂ ਹੀ ਹੈ ਇਹ। ਹਾਂ ਇਹ ਆ ਦੇਖੋ, ਉਹ ਤੋਂ ਬਾਅਦ ਨਾ ਲੋਕਾਂ ਦੀ ਕਾਰੀਗਰੀ ਦੇਖੋ ਉਦੋਂ ਦੇ ਮਿਸਤਰੀਆਂ ਦੀ। ਆ ਲਓ ਜੀ, ਇਹ ਸਿਰਫ ਸੀਮਿੰਟ 'ਚ ਹੈ।
ਕਿਆ ਬਾਤ। ਇਹ ਵੀ
ਇੱਥੇ ਇੱਥੇ ਬਰਾਤਾਂ ਉਤਰਦੀਆਂ ਸੀ ਬੇਸਿਕਲੀ ਜੀ, ਪਿੰਡ ਦੀਆਂ, ਜਿਸ ਤਰ੍ਹਾਂ ਆਪਣਾ ਹੁੰਦਾ ਸਾਂਝਾ ਘਰ ਸੀ ਇਹ, ਬਰਾਤਾਂ ਲੋਕ ਉਤਾਰ ਲੈਂਦੇ।
ਜੀ। ਅੱਛਾ,
ਪਰ ਫੇਰ ਵੀ ਦੇਖੋ, ਇਹ ਦੇਖੋ ਤੁਸੀਂ, ਇਹ ਇਹ ਹਾਂ ਉਦੋਂ ਦੀ ਫਰਸ਼ ਹੈ ਇਹ,
ਆ ਇਹ ਉੱਨੀ ਸੌ ਪੰਜਾਹ ਵੇਲੇ ਦੀ ਫਰਸ਼ ਲੱਗੀ ਹੈ। ਕਿਆ ਬਾਤ ਆ। ਉਹ ਉੱਨੀ ਸੌ ਪੰਜਾਹ ਦੀਆਂ ਫਰਸ਼ਾਂ ਤੇ ਉਹ ਟਾਈਮਾਂ ਦੇ ਵਿੱਚ ਜਦੋਂ ਆਪਾਂ ਕਹੀਏ ਇੰਨੇ ਟੈਕਨੋਲੋਜੀ ਸੀ, ਪਰ ਉਹ ਬੰਦੇ ਕਾਰੀਗਰ ਬਹੁਤ ਤਕੜੇ ਸੀ।
ਉਹ ਮੁਸਲਮਾਨ ਕਾਰੀਗਰ ਸੀ।
ਅੱਛਾ
ਹਾਂ ਇਹ ਵੀ ਸ਼ਾਇਦ ਮੇਰਾ ਖਿਆਲ ਹੈ ਮਾਨਕਪੁਰ ਸ਼ਰੀਫ ਹੁੰਦੇ ਸੀਗੇ। ਉਹ ਬਹੁਤ ਵਧੀਆ ਬਿਲਡਿੰਗ ਸੀ, ਉਹ ਉੱਥੇ ਕਾਰੀਗਰ ਆਉਂਦੇ ਸੀ ਦੂਰ ਤੋਂ, ਅਫਗਾਨਿਸਤਾਨ ਤੱਕ ਲੋਕ ਆਉਂਦੇ ਸੀ ਜੀ ਉੱਥੇ, ਉਹਨਾਂ ਲੋਕਾਂ ਦਾ ਇਹ ਕਰਿਆ ਹੋਇਆ।
ਜੀ, ਠੀਕ ਹੈ। ਅੱਛਾ, ਅਫਗਾਨਿਸਤਾਨ ਦੇ ਲੋਕ ਨਾ
ਹਾਂ ਜਿਵੇਂ ਆ ਉਦੋਂ ਅੰਗਰੇਜ਼ੀ 'ਚ ਲਿਖਣਾ ਬਹੁਤ ਵੱਡੀ ਗੱਲ ਹੁੰਦੀ ਸੀ।
ਆਹ welcome ਉਦੋਂ ਦਾ ਲਿਖਿਆ ਹੋਇਆ।
ਹਾਂ ਉਹ ਨਾ ਉਦੋਂ ਦੀ ਆ ਸਾਰਾ ਕੁਛ ਤਾਂ।
ਅੱਛਾ, ਮਤਲਬ ਤੁਸੀਂ ਤੇ ਜਿਹੜੇ ਤੁਸੀਂ ਆਪਾਂ ਗੱਲ ਕਰੀਏ ਦਰਵਾਜ਼ਿਆਂ ਦੀ ਗੱਲ ਕਰਦੇ ਸੀ, ਇਹ ਬਹੁਤ ਉਹ ਨਾਲ ਹੀ ਹੈ ਬਿਲਡਿੰਗ ਦੇ
ਇਹ ਇਹ ਨਾਲ ਦੇ ਨੇ, ਇਹਦੇ ਵਿੱਚ ਤਾਂ ਇੱਕ ਹਰੇਕ ਚੀਜ਼ ਨਾਲ ਦੀ, ਇੰਨੀ ਚੀਜ਼ ਬਾਹਰ ਦੀ ਨਹੀਂ।
ਤੇ।
ਇਹ ਥੰਮਲੇ ਵੀ ਵਾਈਟ ਸੀਗੇ, ਉੱਪਰ ਪੇਂਟ ਕਰਤਾ, ਇਹ ਰਗੜਿਆ ਵਾ ਹੁੰਦਾ ਸੀ।
ਅੱਛਾ ਜੀ, ਅੱਛਾ, ਆ ਆ ਗਏ ਜੰਗਲੇ ਹੈ।
ਇਹ ਇਸ ਤਰ੍ਹਾਂ ਹੀ ਹੁੰਦੇ ਸੀ ਸਾਰੇ। ਹਾਂਜੀ
ਤੇ ਇਹ ਜਿਹੜੇ ਇਹਨਾਂ ਨੂੰ ਫਿਰ ਇਹਨਾਂ ਨੂੰ ਸਿਉਂਕ ਸੌਂਕ ਨਹੀਂ ਪਈ ਜੀ
ਬਿਲਕੁਲ ਨਹੀਂ, ਇਹ ਬਿਆਰ ਹੈ ਨਾ, ਪਿਓਰ ਬਿਆਰ ਹੈ, ਕਿਤੇ ਵੀ ਨਹੀਂ ਪਈ, ਕਿਤੇ ਵੀ ਨਹੀਂ ਪਈ, ਟੱਚ ਵੀ ਨਹੀਂ ਕੀਤਾ ਸਿਉਂਕ ਨੇ।
ਜਿਹੜੀ ਹੁਣ ਵਾਲੀ ਲੱਕੜ ਦੀ?
ਹਾਲਾਂਕਿ ਖਾਲੀ ਰਹੀ ਹੈ ਜੀ ਇਹ, ਇਹ ਪੱਚੀ ਤੀਹ ਸਾਲ ਖਾਲੀ ਹੋ ਰਹੀ ਹੈ, ਬੰਦੇ ਖਾਲੀ ਰਹੀ ਹੈ ਨਾ।
ਅੱਛਾ, ਕੋਈ ਮੰਨ ਲਓ ਕੋਈ ਝਾੜ ਝਾੜ ਝਾਂਬ ਵਾਲਾ ਵੀ ਨਹੀਂ ਸੀਗਾ
ਮੇਰੇ ਕੱਲੇ ਮਾਤਾ ਹੁੰਦੇ ਸੀਗੇ, ਕੋਈ ਵੀ ਨਹੀਂ ਸੀ, ਬਿਲਕੁਲ ਨਹੀਂ ਸੀ ਇੱਥੇ।
ਤਾਂ ਵੀ ਇਹ ਚਲੋ ਚਾਹੇ ਮਾੜੇ ਵਕਤ 'ਚ
ਜਦੋਂ ਮੈਂ ਕਹਿੰਦਾ ਮਾੜਾ ਵਕਤ ਸੀਗਾ ਨਾ, ਵੀਹ ਬਾਈ ਸਾਲ ਤਾਂ ਮੈਂ ਇਹਨੂੰ ਬਣਨ ਨਹੀਂ ਦਿੱਤਾ ਨਾ ਪਿੰਡ।
ਵੀ ਜਦੋਂ ਇਹ ਤੇ ਆਹ ਜਿਹੜੀਆਂ ਚੀਜ਼ਾਂ ਤੁਸੀਂ ਬਣਾਈਆਂ ਇਹ ਹੁਣ ਦੀਆਂ ਹੈ।
ਇਹ ਹੁਣ ਦੀਆਂ ਨੇ ਜੀ, ਇਹ ਹੁਣ ਦੀਆਂ ਨੇ।
ਤੇ ਆਹ ਮੰਨ ਲਓ ਸਾਰਾ ਆਹ ਪਿੱਲਰ
ਇਹ ਹੁਣ ਮੈਂ ਇਹ ਤਾਂ ਹੁਣ ਮੈਂ ਪਿੱਲਰ ਬਣਾ ਕੇ ਉਹਨਾਂ ਦੇ ਉੱਤੇ ਕਰਿਆ ਇਹ ਤਾਂ
ਮੈਨੂੰ ਤਾਂ ਵਕੀਲ ਸਾਹਿਬ ਆਪਦੇ ਸ਼ੌਂਕ ਹੀ ਪੂਰੇ ਕੀਤੇ ਵੀ ਜਿੰਨੀਆਂ ਕਿਤਾਬਾਂ ਹੈ ਸਾਰੀਆਂ ਆਪਦੇ ਬਣਾਤੀਆਂ।
ਨਹੀਂ, ਸਾਰੇ ਇਨਾਮ ਨੂੰ ਆਪਣੇ ਸਾਰੇ ਪਏ ਆ ਪੁਰਾਣੇ ਓਰੀਜਨਲ ਸਾਰਾ।
ਇਹ ਦੂਜਿਆਂ ਤੇ ਅਸੀਂ ਕਦੇ ਹੁਣ ਤਾਂ ਜਾਂਦੇ ਨਹੀਂ ਨਾ ਕਿਸੇ ਦੇ ਉੱਤੇ।
ਅੱਛਾ
ਪੋਇਟਿਕ ਰੈਸੀਟੇਸ਼ਨਸ ਹੋਈਆਂ, ਗੇਮਸ ਹੋਈਆਂ, ਵਾਲੀਬਾਲ ਵਗੈਰਾ, ਉਹ ਤਾਂ ਉਦੋਂ ਦੀਆਂ ਨੇ।
ਜੀ।
ਇਹ ਸ਼ੀਲਡਾਂ ਹੁਣ ਆਪਾਂ ਪਾਈ ਨਹੀਂ, ਇਹ ਸ਼ੀਲਡਾਂ ਗੁੰਮ ਗਈਆਂ ਜੀ ਆਪਣੀਆਂ।
ਇਹ ਸ਼ੀਲਡਾਂ ਫਿਰ ਕਦੋਂ ਮਿਲਦੀਆਂ ਹੁੰਦੀਆਂ ਸੀ ਜਿਹੜੇ?
ਇਹ ਤਾਂ ਜੀ ਬਹੁਤ ਵੱਡੀਆਂ ਉਹਦੀਆਂ ਨੇ, ਜਿਵੇਂ ਕੋਈ ਕਈ ਨੈਸ਼ਨਲ ਲੈਵਲ ਦੇ ਉੱਤੇ ਆ, ਸਟੇਟ ਲੈਵਲ ਦੇ ਉੱਤੇ ਟੀਮਾਂ ਦਾ ਜਿੱਤਣਾ, ਬੰਦੇ ਦਾ ਕੋਈ ਚੀਜ਼ ਜਿੱਤਣਾ, ਇਹ ਮੇਰੇ ਪਾਸ ਬਹੁਤ ਸੀਗੀਆਂ, ਪਰ ਇਹ ਕੁਛ ਕੁ ਬਚ ਗਈਆਂ। ਪਰ ਇਹ ਸ਼ੀਲਡ ਤੁਹਾਨੂੰ ਨਹੀਂ ਹੁਣ ਮਿਲੇਗੀ ਕਿਤੇ।
ਬਿਲਕੁਲ ਪੁਰਾਣੀਆਂ। ਤੇ ਇਹ ਫੋਨ ਆਪਣਾ ਹੀ ਸੀ ਤੇ ਕਿਤੋਂ ਇਕੱਠਾ ਕੀਤਾ ਲੈਂਦਾ ਇਹ?
ਨਹੀਂ ਨਹੀਂ ਨਹੀਂ, ਇਹ ਤਾਂ ਬਾਅਦ ਚ ਲਿਆ ਜੀ ਇਹ
ਅੱਛਾ, ਇਹ ਤਾਂ ਮੰਨ ਲਓ ਆਪਾਂ ਸ਼ੂਟਿੰਗ ਵਾਸਤੇ ਔਖਾ ਉਹ ਰੱਖਿਆ ਹੋਇਆ।
ਉਹ ਵੈਸੇ। ਹਾਂਜੀ ਹਾਂਜੀ।
ਇਹ ਮਿਲਦਾ ਮੁਲਦਾ ਕਿਹੜੇ ਹਿਸਾਬ ਨਾਲ ਹੋਣਾ ਉਦੋਂ ਟਾਈਮਾਂ ਦੇ ਵਿੱਚ ਵੀ ਲੱਗ ਜਾਂਦਾ ਹੋਣਾ ਫੋਨ?
ਕਿਵੇਂ ਨਹੀਂ, ਅਜੋ ਇੱਥੋਂ ਕਨੈਕਸ਼ਨ ਦੇ ਦਿੰਦੇ ਸੀ, ਉਹਦਾ ਸਿੰਪਲ ਗੱਲ ਹੈ ਜੀ, ਮਾੜੀ ਜਿਹੀ ਇਹਦਾ ਪਲੇਟਸ ਕਿੰਨਾ ਕੁ ਹੁੰਦਾ, ਥੋੜ੍ਹੀ ਜਿਹਾ ਪਲੇਟਸ ਹੁੰਦਾ ਵਿੱਚ ਇਹਦੇ।
ਅੱਛਾ, ਠੀਕ ਹੈ, ਤਾਂ ਚੱਲੀ ਜਾਂਦਾ ਸੀਗਾ। ਤੇ ਨਾਲ ਨਾਲ ਹੁਣ ਫਿਰ ਤੁਸੀਂ ਲਗਾਤਾਰ ਇਹ ਚੀਜ਼ਾਂ ਨੂੰ ਜਿਹੜਾ ਹੈਗਾ ਹਜੇ ਆਪਦੇ ਸ਼ੌਂਕ ਨੂੰ ਹੁਣ ਵਧਾ ਰਹੇ ਹੋ ਲਗਾਤਾਰ, ਹੈਂ?
ਹਾਂ, ਉਹ ਲੱਗੇ ਖੇਤਾਂ 'ਚ ਬੈਠੇ ਆ ਜੀ। ਮੈਂ, ਤੁਸੀਂ ਹੋਰ ਹੈਰਾਨ ਹੋਗੇ, ਮੈਂ ਆਪਣੀ ਜ਼ਮੀਨ ਵਿੱਚ ਜੰਗਲ ਲਾਇਆ।
ਹਾਂ ਕੋਈ। ਅੱਛਾ,
ਮੇਰੇ ਮੈਂ ਇੱਕ ਮੁੱਠੀ ਅਨਾਜ ਨਹੀਂ ਪੈਦਾ ਆਪ ਕਰਦਾ, ਜੰਗਲ ਹੈ ਸਾਰੇ ਜੰਗਲ ਜਾ ਕੇ ਦੇਖੋਗੇ।
ਇਹਦਾ ਕੀ ਕੰਸੈਪਟ ਫਿਰ?
ਇਹਦਾ ਕੰਸੈਪਟ ਇਹੋ, ਜੰਗਲ ਜਿਹੜਾ ਆਉਣ ਵਾਲਾ ਚੰਡੀਗੜ੍ਹ ਦੇ ਏਰੀਏ ਜਿਹੜਾ ਹੈ ਬਾਰਾਂ ਪੰਦਰਾਂ ਕਿੱਲਿਆਂ 'ਚ ਕਿਸੇ ਨੂੰ ਜੰਗਲ ਨਹੀਂ ਮਿਲਣਾ।
ਹੂੰ
ਤੇ ਦਰਖਤ ਆ ਜਿਹੜੇ ਦੋ ਦਿਨ, ਵੈਸੇ ਮੇਰਾ ਪਹਿਲਾਂ ਤੋਂ ਸ਼ੌਕ ਹੈ, ਰੋਪੜ ਵਿੱਚ ਵੀ ਮੇਰੇ ਪੱਚੀ ਤੀਹ ਪਰਸੈਂਟ ਦਰਖਤ ਆਪਣੇ ਲਾਏ ਹੋਏ ਨੇ ਸ਼ਹਿਰ 'ਚ। ਇਹ ਸਾ ਮੇਰਾ ਬਹੁਤ ਪਹਿਲਾਂ ਤੋਂ ਸਾਡਾ ਸ਼ੌਕ ਹੈ।
ਜੀ।
ਮੈਂ ਪਿੰਡ ਨੂੰ ਦਿੱਤੀ ਸੀ ਅਸਲ ਵੀ ਜਗ੍ਹਾ ਗੰਦਾ ਪਾਣੀ ਸੁੱਟਣ ਲਈ ਆਪਣੀ, ਉਹਦੇ ਵਿੱਚ ਉਹ ਗੰਦਾ ਪਾਣੀ ਆ ਗਿਆ, ਉਹ ਗੰਦੇ ਪਾਣੀ ਨਾਲ ਰੇਤਲੀ ਜ਼ਮੀਨ ਸੀਗੀ, ਉਹਨੂੰ ਪਾਣੀ ਦੇਈ ਗਏ ਤੇ ਦਰਖਤ ਲੱਗ ਗਏ ਬੜੇ ਵਧੀਆ।
ਅੱਛਾ ਜੀ।
ਉੱਥੇ ਮੇਰੀ ਲੋਕੇਸ਼ਨ ਬਹੁਤ ਵਧੀਆ ਵਧੀਆ ਬਣਾਈ ਮੈਂ ਇੱਕ
ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਪੰਦਰਾਂ ਸਾਲ ਬਾਅਦ, ਬਾਰਾਂ ਪੰਦਰਾਂ ਸਾਲ ਲੋਕ ਜੰਗਲ ਦੇ ਵਿੱਚ ਫੋਟੋਆਂ ਖਿੱਚਣ ਵਾਸਤੇ ਵੀ ਤਰਸਿਆ ਕਰਨਗੇ ਜਿਵੇਂ ਹੁਣ?
ਜੰਗਲ ਵਿੱਚ ਨਹੀਂ ਫਿਲਮ ਜ਼ਿਆਦਾ ਕੰਮ ਹੀ ਜੰਗਲ 'ਚ ਹੋਏਗਾ।
ਅੱਛਾ
ਹੁਣ ਕਰੋਨਾ ਆਏ ਤੇ ਲੋਕ ਦੌੜਨ ਲੱਗ ਪਏ ਸੀ।
ਜੀ।
ਇਹ ਜੰਗਲ ਕੰਸੈਪਟ ਹੈ, ਥੋੜ੍ਹੀ ਸਿਕਿਉਰਿਟੀ ਹੋਵੇ ਨਾ, ਜਾਣਾ ਤਾਂ ਆਪਾਂ ਜੰਗਲਾਂ ਦੇ ਆ ਜੀ ਹਿੱਸਾ।
ਹਾਂ,
ਉਹ ਆਪਾਂ ਨੇ ਜੰਗਲ ਖਤਮ ਕਰਿਆ।
ਮਤਲਬ
ਉਹ ਕਹਿੰਦੇ ਨੇ ਨਾ ਜਿਵੇਂ ਹਰ ਯੁੱਗ ਦੇ ਵਿੱਚ ਜੰਗਲ ਨੂੰ ਮੇਰੀ ਲੋੜ ਰਹੇ, ਜੰਗਲ ਦੀ ਮੈਨੂੰ ਲੋੜ ਰਹੀ ਹੈ, ਪਰ ਇਹ ਯੁੱਗ ਐਸਾ ਜਦ ਜੰਗਲ ਨੂੰ ਮੇਰੀ ਲੋੜ ਪਈ ਹੈ। ਹੁਣ ਸਾਡੀ ਲੋੜ ਪੈ ਗਈ ਜੰਗਲ ਨੂੰ। ਅਸੀਂ ਤੇ ਜੰਗਲ ਨਹੀਂ ਨਾ ਲਾਇਆ, ਅਸੀਂ ਤੇ ਪਾਰਕਾਂ ਲਾਈਆਂ ਨੇ ਨਾ। ਇਸ ਲਈ ਚਲੋ ਫਿਰ ਵੀ ਆਪਾਂ ਦਾ ਵਧੀਆ ਸੋਚ ਰਹੇ ਹਾਂ ਆਉਣ ਵਾਲੇ ਸਮੇਂ ਬਾਰੇ।
ਸੋ ਬੈਂਸ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਅਤੇ ਬੜਾ ਚੰਗਾ ਲੱਗਦਾ ਕਿ ਕੋਈ ਬੰਦਾ ਸ਼ੌਂਕ ਨਾਲ ਜ਼ਿੰਦਗੀ ਜਿਉਂਦਾ, ਨਹੀਂ ਤਾਂ ਵੈਸੇ ਔਖਾ ਹੀ ਹੈ ਕੰਮ ਅੱਜ ਦੇ ਜੱਗ 'ਚ।
ਹਾਂਜੀ, ਤਾਂ ਹੀ ਰਾਜਨੀਤੀ ਛੱਡੀ ਹੈ ਜੀ। ਜੇ ਤੁਸੀਂ ਜਲੀਲ ਹੋਣਾ ਹੈ, ਜੇ ਤੁਸੀਂ ਜ਼ਿੰਦਗੀ ਦਾ ਹਰ ਪਾਪ ਕਰਨਾ ਹੈ, ਜੇ ਤੁਸੀਂ ਨੈਤਿਕਤਾ ਖੋਣੀ ਹੈ, ਤਾਂ ਤੁਸੀਂ ਰਾਜਨੀਤੀ ਤੁਹਾਨੂੰ ਫਿੱਟ ਰਹੇਗੀ, ਅਦਰਵਾਈਜ਼ ਨਹੀਂ। ਵਧੀਆ ਬੰਦੇ ਨੇ ਨਹੀਂ ਵੋਟਾਂ ਜਿਤਨਾ ਜ਼ੋਰ ਲਾ ਲਿਓ। ਮੈਂ ਵੀ ਚਾਰ ਪੰਜ ਵਾਰ ਜ਼ਮਾਨਤ ਜ਼ਬਤ ਕਰਾਈ, ਐਮਪੀ ਤੋਂ ਲੈ ਕੇ ਐਮਐਲਏ ਤੱਕ, ਇਸ ਲਈ ਹਾਂ।
ਹਾਂ, ਸਹੀ ਹੈ। ਚਲੋ ਠੀਕ ਹੈ ਬੈਂਸ ਸਾਹਿਬ, ਧੰਨਵਾਦ।
Okay brother. Okay.